ਮੈਂ ਕਹਿਣ ਡਈ ਦਲਜੀਤ ਨੂੰ ਕਹਿਣਾ ਸੀ, ਉਹ ਵੀ ਨਾਲ ਚੱਲਦਾ। ਭੈਣ ਜੀ ਫੋਨ ਕਰਨ ਡੇ ਸੀ, ਕਹਿੰਦੇ ਵੀ ਉਹਨਾਂ ਨਾਲ ਲੈ ਕੇ ਆਇਓ।
ਚਲੋ ਠੀਕ ਆ, ਕੋਈ ਗੱਲ ਨਹੀਂ, ਚੱਲਨੇ ਆ ਤੇ ਮੈਂ ਦਲਜੀਤ ਨੂੰ ਸਮਝਾਣਾ, ਤੁਸੀਂ ਸੰਦੀਪ ਨੂੰ ਕਹਿ ਲਿਓ।
ਠੀਕ ਆ, ਦਲਜੀਤ ਨੇ ਮੰਨਣਾ ਤਾਂ ਹੈ ਨਹੀਂ ਹੈ, ਪਰ ਉਹਨੂੰ ਤੁਸੀਂ ਇੰਨੀ ਗੱਲ ਸਮਝਾਇਓ ਵੀ ਵਿਆਹ ਲੰਘਾ ਲਾ, ਉਹਨਾਂ ਦੀ ਕੁੜੀ ਦਾ ਵਿਆਹ ਵਾ, ਵਿਆਹ ਹੋ ਜੇ ਬਾਅਦ ਚ ਬਿਠਾ ਕੇ ਫਿਰ ਗੱਲ ਕਰ ਲਾਂਗੇ।
ਠੀਕ ਆ, ਕੋਈ ਗੱਲ ਨਹੀਂ, ਮੈਂ ਸਮਝਾਣਾ ਉਹਨੂੰ ਜਾ ਕੇ।
ਚਲੋ ਮੈਂ ਤੁਹਾਡੇ ਨਾਲ ਹੀ ਚੱਲਣੀ ਹੈ ਤੇ ਦਲਜੀਤ ਨੂੰ ਪਿਆਰ ਨਾਲ ਸਮਝਾ ਲਿਓ।
ਠੀਕ ਆ।
ਕਿ ਉੱਥੇ ਨਾ ਕੋਈ ਗੱਲਬਾਤ ਕਰੇ।
ਠੀਕ ਆ, ਚੱਲ ਫਿਰ ਆ ਚੱਲੀਏ।
ਆਜੋ ਮਾਮਾ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ।
ਮੈਂ ਕਿਹਾ ਬੜੇ ਤਿਆਰ ਹੋਏ ਹੋ, ਕਿੱਥੇ ਚੱਲੇ ਹੋ?
ਜਾਣਾ ਜੂਣਾ ਕਿੱਥੇ ਆ ਦਲਜੀਤ।
ਹਾਂਜੀ।
ਭੈਣ ਜੀ ਉਹਨਾਂ ਦਾ ਫੋਨ ਆਇਆ ਸੀ।
ਅੱਛਾ।
ਤੇ ਉਹਨਾਂ ਜੋਤ ਦੇ ਰਿਸ਼ਤੇ ਬਾਰੇ ਗੱਲ ਚੱਲਣ ਡਈ ਉਹਨਾਂ ਦੀ।
ਹਾਂਜੀ, ਦੱਸਣ ਡਈ ਸੰਦੀਪ।
ਤੇ ਮੇਰਾ ਇਰਾਦਾ ਸੀ, ਮੈਂ ਕਿਹਾ ਚੱਲ ਚੱਲਨੇ ਆ, ਤੈਨੂੰ ਵੀ ਨਾਲ ਲੈ ਕੇ ਚੱਲਨੇ ਆ।
ਉਹ ਨਹੀਂ ਨਹੀਂ ਮਾਮਾ ਜੀ, ਮੈਂ ਤਾਂ ਨਹੀਂ ਜਾਣਾ, ਤੁਸੀਂ ਹੋਵੋ ਜਾ ਕੇ।
ਤੂੰ ਕਿਉਂ ਨਹੀਂ ਜਾਣਾ ਯਾਰ?
ਮੇਰਾ ਟਾਈਮ ਨਹੀਂ ਹੈਗਾ, ਮੈਂ ਕੰਮ ਚੱਲਿਆ ਸੀ ਕਿਤੇ ਮਾੜਾ ਜਿਹਾ।
ਉਹ ਨਹੀਂ ਨਹੀਂ ਬਹੂ, ਇਦਾਂ ਨਹੀਂ ਕਰੀਦਾ ਹੋਈਦਾ। ਭੈਣ ਜੀ ਉਹਨਾਂ ਨੇ ਨਾ ਖਾਸ ਫੋਨ ਕੀਤਾ ਮੈਨੂੰ ਤੇਰੇ ਵਾਸਤੇ ਕਿ ਦਲਜੀਤ ਨੂੰ ਨਾਲ ਲੈ ਕੇ ਆਣਾ ਜ਼ਰੂਰ।
ਉਹ ਮਾਮਾ ਜੀ, ਮੈਨੂੰ ਤੇ ਫੋਨ ਆਇਆ ਹੀ ਨਹੀਂ ਆ, ਮੈਨੂੰ ਫੋਨ ਕੀਤਾ ਫੇਰ ਹੀ ਸੀ।
ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਫੋਨ ਨਹੀਂ ਕੀਤਾ ਤੇ ਮੈਨੂੰ ਤੇ ਕੀਤਾ ਨਾ ਉਹਨਾਂ ਨੇ ਕਿ ਦਲਜੀਤ ਨੂੰ ਨਾਲ ਲੈ ਕੇ ਆਇਓ ਜ਼ਰੂਰ।
ਮੈਂ ਉੱਥੇ ਕਰਾਂ ਕੀ? ਅੱਗੇ ਮੈਨੂੰ ਲੱਭਦਾ ਤਾਂ ਹੈ ਨਹੀਂ ਕੁਛ, ਨਾ ਉੱਥੇ ਬਹਿਣ ਨੂੰ ਜਗ੍ਹਾ ਨਾ ਖਲੋਣ ਨੂੰ।
ਉਹ ਦਲਜੀਤ, ਲੱਭਣ ਨੂੰ ਕਿਹੜੀ ਗੱਲ, ਉੱਥੇ ਕੀ ਤੈਨੂੰ ਲੱਭਣਾ? ਮੈਂ ਤੇਰੇ ਨਾਲ ਪਹਿਲੇ ਵੀ ਗੱਲ ਕੀਤੀ ਸੀ ਨਾ ਕਿ ਘਰ ਘਾਟ ਉਹਨਾਂ ਦਾ ਮਾੜਾ ਹੀ ਉਹ ਤੇ।
ਉਹ ਮੈਨੂੰ ਇੰਨਾ ਨਹੀਂ ਪਤਾ ਮਾਮਾ ਜੀ।
ਦਲਜੀਤ, ਇਹ ਗੱਲਾਂ ਤਾਂ ਪਹਿਲਾਂ ਸੋਚਣੀਆਂ ਸੀ ਨਾ, ਹੁਣ ਇਹ ਗੱਲਾਂ ਕਰਨ ਦਾ ਕੀ ਫਾਇਦਾ? ਹੁਣ ਉਹਨਾਂ ਨੇ ਦੂਜੀ ਕੁੜੀ ਦਾ ਵਿਆਹ ਧਰਿਆ ਵਾ। ਤੇ ਹੁਣ ਤੂੰ ਰੁੱਸ ਕੇ ਬੈਠੇਂਗਾ ਤੇ ਵਿਆਹ ਨਹੀਂ ਉਹਨਾਂ ਨੇ ਕਰਨਾ।
ਤੁਸੀਂ ਵੇਖ ਲੈਂਦੇ ਨਾ। ਤੁਹਾਨੂੰ ਵੀ ਵੇਖਣਾ ਚਾਹੀਦਾ ਨਾ, ਇੱਧਰ ਕੀ ਹੈ ਉੱਧਰ ਕੀ ਹੈ।
ਉਹ ਪਹਿਲਾਂ ਤੂੰ ਸੋਚਣਾ ਸੀ ਨਾ, ਆਪਾਂ ਤੈਨੂੰ ਸਾਰਾ ਦੱਸ।
ਮੈਨੂੰ ਥੋੜੀ ਪਤਾ ਸੀ ਇੰਨਾ ਮਾੜਾ ਘਰ ਵਾ, ਬਾਲੇ ਉਹਨਾਂ ਦੇ ਸਿਰ 'ਚ ਵੱਜਣ ਡੇ ਆ।
ਦਲਜੀਤ, ਮੈਂ ਤਾਂ ਤੈਨੂੰ ਪਹਿਲੇ ਵੀ ਦੱਸਿਆ ਸੀ ਕਿ ਉੱਥੇ ਕੁੜੀਆਂ ਹੀ ਕੁੜੀਆਂ ਹੀ ਉਹਨਾਂ ਦੀਆਂ, ਠੀਕ ਆ, ਹੋਰ ਕੁਛ ਨਹੀਂ ਹੈਗਾ। ਤੇ ਤੂੰ ਗਾਂਹ ਹੋ ਕੇ ਨਾ ਮੁੰਡਿਆ ਉਹਨਾਂ ਦਾ ਮੁੰਡਾ ਬਣ ਕੇ ਕੰਮ ਕਰ, ਜਵਾਈਆਂ ਵਾਲੇ ਕੰਮ ਨਾ ਕਰ ਤੂੰ ਕਿ ਤੂੰ ਜਵਾਈ ਆ ਉਹਨਾਂ ਦਾ।
ਮਾਮਾ ਜੀ, ਤੁਸੀਂ ਕੰਮ ਕਰਨ ਦੇ ਹੋ ਨਾ, ਅੱਗੇ ਹੋ ਕੇ ਕਰੀ ਜਾਓ ਤੁਸੀਂ।
ਉਹ ਨਹੀਂ ਯਾਰ।
ਅੱਗੇ ਵੀ ਤੁਸੀਂ ਕੀਤਾ ਸੀ।
ਅਸੀਂ ਤਾਂ ਹੈਗੇ ਹੀ ਅੱਗੇ, ਹੁਣ ਤੂੰ ਅੱਗੇ ਨਾਲ ਤੁਰਨਾ ਨਾ, ਤੂੰ ਨਾ ਜਾਏਗਾ ਤਾਂ ਉਹਨਾਂ ਸਾਨੂੰ ਕਹਿਣਾ ਵੀ ਤੁਸੀਂ ਕਿੱਦਾਂ ਦਾ ਲੱਭ ਕੇ ਦਿੱਤਾ ਸੀ।
ਮੈਂ ਤੇਰੀਆਂ
ਮੇਰੇ ਕੋਲ ਨਹੀਂ ਮਾਮੀ ਜੀ ਟਾਈਮ ਹੈਗਾ, ਤੁਸੀਂ ਸੰਦੀਪ ਨੂੰ ਲੈ ਜਾਓ ਨਾਲ।
ਮੈਂ ਤੇ ਤੇਰੀਆਂ ਇੰਨੀਆਂ ਸਿਫਤਾਂ ਕੀਤੀਆਂ ਉੱਥੇ, ਮੈਂ ਉੱਥੇ ਕਿਹੜਾ ਮੂੰਹ ਲੈ ਕੇ ਜਾਣਾ? ਤੂੰ ਹੁਣ ਕਹੀ ਜਾਣ ਡਿਆ ਮੈਂ ਨਹੀਂ ਜਾਣਾ।
ਮਾਮਾ ਜੀ, ਤੁਸੀਂ ਰਹਿਣ ਤੋਂ, ਨਹੀਂ ਜਾਂਦੇ ਤੇ ਕੋਈ ਗੱਲ ਨਹੀਂ, ਮੈਂ ਮੰਮੀ ਹੁਣਾਂ ਨੂੰ ਫੋਨ ਕਰ ਦਿੰਨੀ ਆ, ਉਹਨਾਂ ਨੂੰ ਕਹਿ ਦਿੰਨੀ ਆ ਕਿ ਇਹਨਾਂ ਨੇ ਨਹੀਂ ਆਉਣਾ, ਤੁਸੀਂ ਆਸ ਨਾ ਰੱਖਿਓ ਇਹਨਾਂ ਤੇ।
ਸੰਦੀਪ, ਜਾਣਾ ਕਿਉਂ ਨਹੀਂ ਇਹਨੇ? ਜਾਊਗਾ ਇਹ। ਦਲਜੀਤ, ਤੂੰ ਮੇਰੀ ਗੱਲ ਮੰਨ, ਇਦਾਂ ਨਾ ਕਰ, ਮੇਰੀ ਬੇਇੱਜ਼ਤੀ ਨਾ ਕਰਾ ਯਾਰ ਉੱਥੇ।
ਹਾਂਜੀ।
ਮੈਂ ਆਪਣੀ ਭੈਣ ਨੂੰ ਕੀ ਮੂੰਹ ਦਿਖਾਣਾ ਜਾ ਕੇ?
ਮੇਰੀ ਗੱਲ ਸੁਣੋ ਮਾਮਾ ਜੀ, ਚੱਲ ਮੈਂ ਜਾਣਾ ਵਾ, ਪਰ ਮੈਂ ਉੱਥੇ ਕੰਮ ਨਹੀਂ ਕੋਈ ਕਰਾਉਣਾ, ਮੇਰੇ ਕੋਲ ਚਮਚਾਗਿਰੀ ਨਹੀਂ ਹੁੰਦੀ ਕਿਸੇ ਦੀ ਵੀ ਉੱਥੇ।
ਉਹ ਚੱਲ ਭਰਾ, ਨਾ ਕਰਾਈ ਤੂੰ ਕੰਮ ਕੋਈ ਵੀ, ਠੀਕ ਆ? ਤੇ ਨਾ ਕਰੀ ਚਮਚਾਗਿਰੀ, ਤੂੰ ਚੱਲ ਪੈ ਨਾਲ ਇੱਕ ਵਾਰੀ ਸਾਡੇ।
ਚਲੋ ਕੋਈ ਨਹੀਂ, ਚੱਲ ਪੈਨੇ ਆ।
ਹਾਂ।
ਮੈਨੂੰ ਬੜੀ ਖੁਸ਼ੀ ਹੋਈ ਆ ਵੀ ਤੁਸੀਂ ਸਾਰੇ ਜਾਣੇ ਇਕੱਠੇ ਆਏ ਜੇ। ਮੈਂ ਜਦੋਂ ਹੀ ਫੋਨ ਕਰਦੀ ਆ ਨਾ, ਤੁਸੀਂ ਸਾਰੇ ਜਾਣੇ ਆ ਜਾਂਦੇ ਜੇ। ਚੱਲ।
ਮੰਮੀ, ਆਉਣਾ ਕਿਉਂ ਨਹੀਂ ਆ? ਅਸੀਂ ਆਪਣੇ ਘਰ ਹੀ ਆਏ ਆ, ਕਿਹੜਾ ਬਗਾਨੇ ਘਰ ਆਏ ਆ?
ਚੱਲ ਪੁੱਤ, ਵਧੀਆ ਕੀਤਾ ਨਾ।
ਹਾਂਜੀ।
ਮੈਂ ਅਜੇ ਕੱਲ੍ਹ ਹੀ ਫੋਨ ਕੀਤਾ ਸੀ, ਤੁਸੀਂ ਦਿਨ ਚੜ੍ਹਦੇ ਹੀ ਆ ਗਏ ਜੇ।
ਨਾਲੇ ਇਹ ਸੋਚਣ ਡੇ ਸੀ ਕਿ ਨਾਲੇ ਸ਼ਗਨ ਦੇ ਆਉਂਦੇ ਜਾ ਕੇ, ਤੇ ਸਾਰੇ ਚੱਲ ਜਾਂਦੇ ਇਕੱਠੇ ਹੀ।
ਅੱਛਾ ਅੱਛਾ, ਵੇਖਿਆ ਲਾਗੇ ਲਾਗੇ ਦੀ ਇਹ ਮੌਜ ਵਾ।
ਹਾਂਜੀ, ਇਹ ਤੇ ਗੱਲ ਹੈ ਵਾ।
ਹੁਣ ਸਾਰੇ ਜਾਣੇ ਇਕੱਠੇ ਆ ਗਏ ਜੇ।
ਆਹੋ, ਪਹਿਲਾਂ ਤੁਸੀਂ ਮਾਮੇ ਹੁਣਾਂ ਨੂੰ ਸੱਦਦੇ, ਫਿਰ ਸਾਨੂੰ ਸੱਦਦੇ, ਏਦਾਂ ਹੁਣ ਅਸੀਂ ਇਕੱਠੇ ਆ ਗਏ ਸਾਰੇ।
ਸਾਨੂੰ ਤੇ ਨਾ ਭੈਣ ਜੀ ਬੜੀ ਖੁਸ਼ੀ ਆ ਕਿ ਜੋਤ ਦਾ ਨਾ ਵਧੀਆ ਘਰ ਰਿਸ਼ਤਾ ਹੋ ਚੱਲਿਆ।
ਵੀਰ ਜੀ, ਇਹ ਸਾਰੀ ਤੁਹਾਡੀ ਮਿਹਰਬਾਨੀ ਆ। ਤੁਸੀਂ ਪਹਿਲਾਂ ਸੰਦੀਪ ਦਾ ਕਰਾਇਆ ਵਧੀਆ ਘਰ।
ਉਹ ਬੰਦਾ ਕੀ ਕਰਦਾ ਭੈਣ ਜੀ, ਕਰਨ ਵਾਲਾ ਤੇ ਵਾਹਿਗੁਰੂ ਹੁੰਦਾ।
ਹੈ ਤੇ ਵੀਰ ਜੀ ਤੁਹਾਡੀ ਗੱਲ ਠੀਕ ਆ, ਪਰ ਬੰਦੇ ਦਾ ਵੀ ਤੇ ਹੀਲਾ ਵਸੀਲਾ ਹੁੰਦਾ ਹੀ ਆ ਨਾ।
ਚਲੋ।
ਜੋਤ, ਚਾਹ ਲਿਆ ਪੁੱਤ।
ਹਾਂਜੀ ਅੰਮੀ, ਆ ਗਈ ਜੀ।
ਦਲਜੀਤ ਪੁੱਤ, ਘਰ ਸਭ ਠੀਕ ਠਾਕ ਆ?
ਹਾਂਜੀ, ਸਭ ਵਧੀਆ ਜੀ, ਠੀਕ ਠਾਕ ਆ ਸਾਰੇ।
ਕਾਰੋਬਾਰ ਠੀਕ ਆ?
ਹਾਂਜੀ, ਵਧੀਆ ਵਧੀਆ।
ਤੇ ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ।
ਕੋਈ ਗੱਲ ਨਹੀਂ, ਵਿਆਹ ਤੇ ਲਿਆਵਾਂਗੇ।
ਚਲੋ।
ਲਿਆ ਪਰਮੀਤ, ਕੰਮ ਨਿਬੇੜ ਹੀ ਦੇਵਾਂ। ਭਾਜੀ, ਆਹ ਫੜੋ, ਆਹ ਡੇਢ ਜੇ ਪੂਰਾ।
ਠੀਕ ਹੈ ਜੀ।
ਹਾਂ, ਬਾਕੀ ਜੇ ਹੋਰ ਵੀ ਭਾਜੀ ਲੋੜ ਹੋਏਗੀ ਦੱਸਿਓ।
ਕੋਈ ਗੱਲ ਨਹੀਂ।
ਹਾਂ।
ਸੰਦੀਪ, ਆਹ ਫੜਾ ਦੇ।
ਸੰਦੀਪ, ਰਹਿਣ ਦੇ।
ਉਹ ਪੁੱਤ, ਰਹਿਣ ਦੇਣੇ ਸੀ।
ਕੋਈ ਗੱਲ ਨਹੀਂ, ਫਿਰ ਕੀ ਹੈ ਮੰਮੀ, ਰੱਖ ਲਓ।
ਕੋਈ ਗੱਲ ਨਹੀਂ, ਤੇਰੇ ਮਾਮੇ ਨੇ ਦੇਤੇ ਆ, ਸਰ ਜਾਣਾ ਵਾ।
ਕੋਈ ਗੱਲ ਨਹੀਂ, ਜੇ ਹੋਰ ਵੀ ਲੋੜ ਹੋਵੇ ਤੇ ਦੱਸ ਦਿਓ।
ਤੇ ਕੋਈ ਨਹੀਂ, ਲੋੜ ਹੋਊ ਤੇ ਤੁਹਾਨੂੰ ਦੱਸ ਦਾਂਗੇ।
ਕੋਈ ਗੱਲ ਨਹੀਂ।
ਫੜਾ ਦਿਓ ਤੁਸੀਂ ਸੰਦੀਪ ਨੂੰ, ਰੱਖ ਲੈ, ਕੋਈ ਗੱਲ ਨਹੀਂ।
ਰੱਖ ਲਓ ਮੰਮੀ, ਰੱਖ।
ਨਹੀਂ ਦਲਜੀਤ, ਸਰ ਜਾਣਾ ਪੁੱਤ, ਹੈਗੇ ਆ ਕੋਲ ਵੀ ਪੈਸੇ।
ਫੇਰ ਲੈ ਲਾਂਗੇ ਤੁਹਾਡੇ ਕੋਲ।
ਨਹੀਂ ਨਹੀਂ ਡੈਡੀ ਜੀ, ਕੁੜੀ ਨੂੰ ਦਿੱਤਾ ਸ਼ਗਨ, ਕੋਈ ਗੱਲ ਨਹੀਂ, ਤੁਸੀਂ ਰੱਖੋ।
ਉਹ ਲੈ ਪ੍ਰਾਹੁਣਿਆ, ਫੜ, ਜੇ ਲੋੜ ਪਊ ਤੇ ਫੇਰ ਰੱਖ ਲਾਂਗੇ।
ਉਹ ਨਹੀਂ ਡੈਡੀ ਜੀ, ਰੱਖੋ।
ਆਖੇ ਲੱਗੀ ਤਾਂ ਹੁੰਦਾ ਵਾ।
ਨਹੀਂ, ਫੜੋ, ਆ ਵੀ ਰੱਖੋ।
ਮੈਂ ਤਾਂ ਕਿਹਾ ਸੀ ਲੋੜ ਪਊ ਤੇ ਦੱਸ ਦਾਂਗੇ।
ਕੋਈ ਗੱਲ ਨਹੀਂ ਮੰਮੀ।
ਤੇ ਸਾਰੀ ਜਾਣਾ ਸੀਗਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਜੀ, ਰੱਖ ਲਓ, ਨਿਆਣੇ ਪਿਆਰ ਨਾਲ ਦੇਣ ਡੇ ਨੇ।
ਮੰਮੀ ਜੀ, ਪੈਸਿਆਂ ਦੀ ਕੋਈ ਗੱਲ ਨਹੀਂ ਆ, ਨਵਾਂ ਪ੍ਰਾਹੁਣਾ ਤਗੜਾ ਵਾ, ਕਿਤੇ ਮਾਤਾ ਨੂੰ ਭੁੱਲ ਨਾ ਜਾਇਓ।
ਨਹੀਂ ਨਹੀਂ ਪੁੱਤ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਤੂੰ ਵੱਡਾ ਵਾ, ਪਹਿਲ ਤੇਰੀ ਆ, ਉਹ ਦੂਜੇ ਨੰਬਰ ਤੇ ਆ। ਐਦਾਂ ਦੀ ਗੱਲ ਨਾ ਆਪਣੇ ਮਨ ਵਿੱਚ ਲਿਆ। ਤਗੜੇ ਨੂੰ ਕੀ ਆ, ਉਹ ਕਿਹੜੇ ਰਾਤ ਉੱਠ ਕੇ ਰੋਟੀ ਖਾਂਦੇ ਆ? ਰੋਟੀ ਤਾਂ ਸਾਰੇ ਬਰਾਬਰ ਹੀ ਖਾ ਕੇ ਸੌਂਦੇ ਆ ਨਾ।
ਉਹ ਨਹੀਂ ਨਹੀਂ ਮੰਮੀ ਜੀ, ਹੁੰਦਾ ਵੈਸੇ ਇਦਾਂ ਹੀ ਆ, ਜਦੋਂ ਨਵਾਂ ਪ੍ਰਾਹੁਣਾ ਆ ਜਾਂਦਾ ਨਾ ਤੇ ਫਿਰ ਪੁਰਾਣਾ ਮਾੜਾ ਲੱਗਣ ਡਿਆ ਬਣਾਉਂਦਾ।
ਨਹੀਂ ਨਹੀਂ ਪੁੱਤ, ਹਾਂ ਨਾ ਸੋਚ ਤੂੰ। ਨਾਲੇ ਮੇਰੀ ਗੱਲ ਸੁਣ, ਮੰਮੀ ਡੈਡੀ ਨੂੰ, ਸਾਰੇ ਪਰਿਵਾਰ ਨੂੰ ਵਿਆਹ ਤੇ ਲੈ ਕੇ ਆਉਣਾ ਈ ਓ।
ਉਹ ਕੋਈ ਗੱਲ ਨਹੀਂ ਮੰਮੀ ਜੀ, ਆਪਾਂ ਦੋਵਾਂ ਤੇ ਆਵਾਂਗੇ, ਉਹਨਾਂ ਦਾ ਵੇਖ ਲਾਂਗੇ, ਕੋਈ ਗੱਲ ਨਹੀਂ।
ਨਹੀਂ ਪੁੱਤ, ਵੇਖਣਾ ਕਿਉਂ ਵਾ?
ਕੋਈ ਗੱਲ ਨਹੀਂ ਮੰਮੀ ਜੀ, ਲੈ ਕੇ ਆਵਾਂਗੇ ਜ਼ਰੂਰ, ਕੋਈ ਗੱਲ ਨਹੀਂ, ਐਡੀ ਗੱਲ ਨਹੀਂ ਆ।
ਉਹ ਘਰ ਕੰਮ ਵੀ ਵੇਖਣਾ ਪੈਂਦਾ ਮੰਮੀ ਪਿੱਛੇ।
ਪੁੱਤ, ਕਿਸੇ ਰਿਸ਼ਤੇਦਾਰ ਨੂੰ ਘਰ ਛੱਡ ਲਿਓ, ਵਿਆਹ ਕਿਹੜਾ ਰੋਜ਼ ਆਉਣ ਡਿਆ ਵਾ।
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਮੌਕੇ ਤੇ ਕੀ ਬਣਦਾ ਵਾ।
ਭੈਣ ਜੀ, ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਜੋਤ ਦੇ ਕੱਪੜੇ ਬਣਾਉਣੇ ਸਾਡੇ ਕੋਲ ਕਿ ਜਾਂ ਪੈਸੇ ਦੇ ਦਈਏ? ਜੇ ਤੇ ਕੱਪੜੇ ਬਣਾਉਣੇ ਆ ਤੇ ਫਿਰ ਤੁਸੀਂ ਕੱਲ੍ਹ ਹੀ ਸਾਡੇ ਨਾਲ ਚੱਲ ਜਾਓ ਤੇ ਕੱਪੜੇ ਬਣਾ ਲਿਆਉਂਦੇ।
ਮੈਂ ਤੇ ਭਾਬੀ ਇਹ ਗੱਲ ਕਹਿਣ ਡਈ ਹਾਂ ਵੀ ਤੁਸੀਂ ਹੁਣ ਪੈਸੇ ਤੇ ਦੇਤੇ ਆ, ਹੁਣ ਕੀ ਖੇਚਲ ਕਰਨੀ ਆ, ਰਹਿਣ ਦੋ ਹੁਣ।
ਹਾਂਜੀ। ਹਾਂਜੀ। ਨਹੀਂ, ਕੱਪੜੇ ਤਾਂ ਨਾਨਕਿਆਂ ਵੱਲੋਂ ਬਣਦੇ ਆ ਨਾ, ਤੇ ਕੋਈ ਨਹੀਂ, ਕੱਲ੍ਹ ਚੱਲਿਓ ਫਿਰ ਕੱਪੜੇ ਬਣਵਾ ਲਾਂਗੇ ਕੱਲ੍ਹ, ਜੋਤ ਨੂੰ ਨਾਲ ਲੈ ਚੱਲਾਂਗੇ।
ਚਲੋ ਕੋਈ ਨਹੀਂ, ਕਰ ਲੈਂਦੇ ਆ ਸਲਾਹ।
ਹਾਂਜੀ।
ਤੇ ਜੇ ਬਣਾਉਣੇ ਹੋਣਗੇ ਕੱਪੜੇ ਤੇ ਫਿਰ ਤੁਹਾਨੂੰ ਫੋਨ ਕਰ ਦਾਂਗੇ। ਤੁਸੀਂ ਵੀ ਸ਼ਹਿਰ ਆ ਜਿਓ ਤੇ ਫਿਰ ਅਸੀਂ ਵੀ ਸ਼ਹਿਰ ਹੀ ਆ ਜਾਂਗੇ।
ਠੀਕ ਹੈ, ਦੱਸ ਦਿਓ, ਕੋਈ ਨਹੀਂ।
ਆ ਕੋਈ ਨਹੀਂ, ਫੋਨ ਕਰਕੇ ਦੱਸ ਦਾਂਗੇ।
ਸੰਦੀਪ, ਅਸੀਂ ਚੱਲੀਏ ਫਿਰ, ਲੇਟ ਹੋਣ ਡੇ ਆ।
ਉਹ ਬਹਿ ਜਾਓ, ਚਲੀ ਜਾਣਾ ਵਾ, ਜਾਣਾ ਕਿੱਥੇ ਆ?
ਨਾਲੇ ਅੱਜ ਕਿੱਥੇ ਜਾਣਾ ਵਾ? ਅੱਜ ਤੇ ਰਾਤ ਰਹੋ। ਜਿਉਂ ਤੁਹਾਡਾ ਵਿਆਹ ਹੋਇਆ ਵਾ, ਕਦੀ ਵੀ ਦਲਜੀਤ ਰਾਤ ਨਹੀਂ ਰਿਹਾ ਇੱਥੇ।
ਕੋਈ ਗੱਲ ਨਹੀਂ ਮੰਮੀ, ਫੇਰ ਆਵਾਂਗੇ ਅਸੀਂ, ਅਸੀਂ ਵੀ ਤਿਆਰੀਆਂ ਤਿਉਰੀਆਂ ਕਰ ਲਈਏ ਵਿਆਹ ਦੀਆਂ।
ਲੈ ਦੱਸ ਹਾਂ, ਕਾਹਦੀਆਂ ਤਿਆਰੀਆਂ ਕਰਨੀਆਂ ਇੱਕ ਦਿਨ?
ਬੱਲੇ, ਬੜੇ ਪ੍ਰਾਹੁਣੇ ਆਏ ਆ। ਕਿਤੇ ਇਹਨਾਂ ਨੇ ਕੋਈ ਪ੍ਰੋਗਰਾਮ ਤੇ ਨਹੀਂ ਰੱਖਿਆ? ਮੈਨੂੰ ਲੱਗਦਾ ਆ ਵੀ ਭਾਵੇਂ ਇਹਨਾਂ ਨੇ ਜੋਤ ਦਾ ਵਿਆਹ ਵੀ ਛੇਤੀ ਕਰ ਦੇਣਾ ਹੋਵੇ। ਸ਼ੱਕ ਜਿਹਾ ਤੇ ਮੈਨੂੰ ਇਹੋ ਹੀ ਪੈਣ ਡਿਆ ਆ। ਮਾਮਾ ਹੀ ਕਰਾਉਣ ਡਿਆ ਹੋਣਾ ਰਿਸ਼ਤਾ ਫੇਰ ਕੇ। ਪੁੱਛਣੀ ਆ ਲਵਲੀ ਨੂੰ ਤੇ ਡੈਡੀ ਨੂੰ ਜਾ ਕੇ, ਇਹਨਾਂ ਨੂੰ ਪਤਾ ਭਲਾ।
ਮੰਮੀ, ਤੁਹਾਨੂੰ ਤਾਂ ਪਤਾ ਹੀ ਆ, ਹਜੇ ਕੱਪੜੇ ਬਣਾਉਣ ਵਾਲੇ ਪਏ ਆ, ਤੇ ਤੁਸੀਂ ਕੋਈ ਗੱਲ ਨਹੀਂ, ਤਿਆਰੀਆਂ ਤਿਉਰੀਆਂ ਕਰੋ ਵਿਆਹ ਦੀਆਂ, ਮੈਂ 2 ਦਿਨ ਪਹਿਲਾਂ ਆ ਜਾਊਂਗੀ।
ਰਮਨ, ਜਦੋਂ ਉਹਨਾਂ ਨੇ ਪੈਸੇ ਦੇ ਦਿੱਤੇ ਤੇ ਲੀੜਾ ਕੱਪੜਾ ਬਾਕੀ ਰਹਿ ਗਿਆ ਉਹਨਾਂ ਦਾ ਕੋਈ?
ਚੱਲ ਪੁੱਤ, ਤੁਹਾਡੀ ਮਰਜ਼ੀ ਆ।
ਨਹੀਂ ਨਹੀਂ ਭਾਜੀ, ਪੈਸਿਆਂ ਦੀ ਗੱਲ ਛੱਡੋ ਤੁਸੀਂ, ਜੋ ਨਾਨਕਿਆਂ ਦਾ ਸਾਡਾ ਫਰਜ਼ ਬਣਦਾ ਉਹ ਤਾਂ ਅਸੀਂ ਕਰਨਾ ਹੀ ਆ।
ਉਹ ਬਥੇਰਾ ਕਰਨ ਡੇ ਜੇ ਯਾਰ।
ਉਹ ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਲੀੜਾ ਕੱਪੜਾ ਜਿਹੜਾ ਨਾ ਉਹ ਨਾਨਕਿਆਂ ਦਾ ਹੀ ਹੁੰਦਾ ਵਾ, ਤੇ ਦੇ ਲੈਣ ਦੋ ਬਣਾ ਕੇ, ਉਹਨਾਂ ਨੂੰ ਵੀ ਚਾਅ ਰੀਝ ਵਾ ਵੀ ਸਾਡੀ ਭਣੇਵੀਂ ਦਾ ਵਿਆਹ ਵਾ। ਕੋਈ ਨਹੀਂ ਵੀਰ ਜੀ, ਕੱਲ ਦਾ ਟਾਈਮ ਰੱਖ ਲੈਨੇ ਆ।
ਤੁਸੀਂ ਨਾ ਭੈਣ ਜੀ ਕੱਲ੍ਹ ਟਾਈਮ ਨਾਲ ਕੰਮ ਕੁਮ ਨਿਬੇੜ ਕੇ ਤੇ ਸਾਨੂੰ ਵੀ ਫੋਨ ਕਰ ਦਿਓ, ਅਸੀਂ ਟਾਈਮ ਨਾਲ ਸ਼ਹਿਰ ਆ ਜਾਂਗੇ।
ਕੋਈ ਗੱਲ ਨਹੀਂ।
ਹਾਂ।
ਕੱਲ ਨੂੰ ਬਣਾ ਲਾਂਗੇ, ਫੇਰ ਸਵਾਉਣੇ ਵੀ ਆ, ਉਹਨਾਂ ਵੀ ਟਾਈਮ ਲਾਉਣਾ ਵਾ ਜੀ।
ਟਾਈਮ ਲੱਗਣਾ ਉਹਨੂੰ ਵੀ।
ਤੇ ਬਾਕੀ ਮੇਰੀ ਸੁਣ ਲਓ ਗੱਲ, ਇਹ ਨਹੀਂ ਵੀ ਵਿਆਹ ਦੇ ਵਿੱਚ ਵੀ ਭੱਜੋ ਦੌੜੀ 'ਚ ਹੀ ਆਉਣਾ ਤੁਸੀਂ, ਵੀ ਹੁਣ ਹੀ ਆਏ ਆ ਤੇ ਸ਼ਾਮਾਂ ਨੂੰ ਭੱਜ ਜਾਣਾ ਵਾ। ਵੀਰ ਜੀ, ਇਹ ਜ਼ਿੰਮੇਵਾਰੀ ਨਾ ਤੁਹਾਡੀ ਦੋਵਾਂ ਜਾਣਿਆਂ ਦੀ ਆ, ਤੁਸੀਂ ਸਾਰੇ ਕੰਮ ਕਾਰ ਵੇਖਣੇ ਆ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰਿਓ।
ਕੋਈ ਗੱਲ ਨਹੀਂ, ਜਿੰਨਾ ਵੀ ਟਾਈਮ ਲੱਗੂਗਾ ਨਾ ਤੇ ਜ਼ਰੂਰ ਆਵਾਂਗੇ।
ਕਿਉਂ ਨਹੀਂ, ਅਸੀਂ ਤਾਂ ਨਾਨਕਾ ਮੇਲ ਆ, ਆਪਾਂ ਹੀ ਰੌਣਕਾਂ ਕਰਨੀਆਂ ਆਣ ਕੇ।
ਚਲੋ ਠੀਕ ਆ, ਸਾਰੇ ਜਾਣੇ ਆਇਓ ਫਿਰ। ਸੰਦੀਪ, ਤੁਸੀਂ ਵੀ।
ਨਹੀਂ ਨਹੀਂ ਮੰਮੀ, ਆਉਣਾ ਕਿਉਂ ਨਹੀਂ ਆ?
ਮੰਮੀ ਡੈਡੀ ਨੂੰ ਸੁਣਾ ਦੇ ਦੀ ਮੇਰਾ।
ਹਾਂਜੀ ਹਾਂਜੀ, ਚੱਲੀਏ ਫਿਰ।
ਚਲੋ ਚੱਲੀਏ।
ਹਾਏ ਹਾਏ, ਤੁਸੀਂ ਤਾਂ ਕਾਹਲੇ ਹੀ ਪੈ ਗਏ ਜੀ, ਮੈਂ ਤਾਂ ਕਿਹਾ ਸਵੇਰੇ ਚੱਲ ਜਾਂਦੇ ਹੋ ਤੁਸੀਂ।
ਚਲੋ ਪਰਮੀਤ।
ਕੋਈ ਗੱਲ ਨਹੀਂ ਮੰਮੀ, ਫੇਰ ਆਵਾਂਗੇ, ਫੇਰਾ ਮਾਰਦੇ ਰਵਾਂਗੇ, ਦੱਸ ਦਿਓ ਕਿਸੇ ਚੀਜ਼ ਦੀ ਲੋੜ ਹੋਊਗੀ ਤੇ।
ਦਲਜੀਤ, ਰਾਤ ਰਹੋ ਤੇ ਸਵੇਰੇ ਚੱਲ ਜਿਓ।
ਹਾਂਜੀ। ਉਹ ਨਹੀਂ ਡੈਡੀ ਜੀ, ਫਿਰ ਕਿਤੇ ਆਵਾਂਗੇ, ਚੱਲੀਏ ਹੁਣ।
ਚਲੋ ਤੁਹਾਡੀ ਮਰਜ਼ੀ ਫਿਰ।
ਵੇਖ ਲਓ ਵੀ।
ਚਲੋ।
ਚੰਗਾ ਭਾਜੀ।
ਚੰਗਾ ਜੀ, ਚੰਗਾ ਪੁੱਤ।
ਚੰਗਾ ਭੈਣ ਜੀ।
ਚੰਗਾ ਵੀਰ ਜੀ।
ਚੰਗਾ ਭਾਈ।
ਠੀਕ ਹੈ ਜੀ।
ਚੰਗਾ ਪੁੱਤ।
ਠੀਕ ਹੈ।
ਠੀਕ ਹੈ ਭੈਣ।
ਚੰਗਾ ਭਾਬੀ ਜੀ।
ਤੇ ਕੋਈ ਲੋੜ ਹੋਏਗੀ ਤਾਂ ਦੱਸ ਦਿਓ।
ਹਾਂ, ਕੋਈ ਨਹੀਂ।
ਜੇ ਸਲਾਹ ਹੋਈ ਕੱਲ ਤੇ ਫਿਰ ਕੱਲ ਚੱਲ ਜਾਂਗੇ ਕੱਪੜੇ ਬਣਾਉਣ।
ਕੋਈ ਨਹੀਂ, ਮੈਂ ਫੋਨ ਕਰ ਦੂੰਗੀ।
ਠੀਕ ਹੈ ਭੈਣ ਜੀ।
ਰਮਨ, ਪ੍ਰਾਹੁਣੇ ਦਾ ਸੁਭਾਅ ਨਹੀਂ ਮੈਨੂੰ ਚੰਗਾ ਲੱਗਾ, ਕਿੱਦਾਂ ਬੋਲਣ ਡਿਆ ਸੀ। ਸੰਦੀਪ ਨੇ ਤੈਨੂੰ ਦੱਸਿਆ ਨਹੀਂ ਕਿਤੇ?
ਉਹ ਨਹੀਂ ਨਹੀਂ, ਫੋਨ ਤੇ ਗੱਲ ਤੇ ਮੇਰੀ ਸੰਦੀਪ ਨਾਲ ਹੁੰਦੀ ਆ, ਪਰ ਸੰਦੀਪ ਨੇ ਤੇ ਮੈਨੂੰ ਨਾ ਕਦੇ ਕੋਈ ਗੱਲ ਨਹੀਂ ਦੱਸੀ। ਲੱਗਾ ਤੇ ਮੈਨੂੰ ਵੀ ਹੀ, ਕਈਆਂ ਦਾ ਸੁਭਾਅ ਹੀ ਇਦਾਂ ਦਾ ਹੁੰਦਾ ਵਾ। ਕੋਈ ਗੱਲ ਨਹੀਂ।
ਨਹੀਂ ਰਮਨ, ਪਹਿਲਾਂ ਤਾਂ ਸਹੀ ਸੀ, ਇੱਕ ਦੋ ਵਾਰੀ ਆਇਆ ਹੀ ਆ।
ਕੋਈ ਗੱਲ ਨਹੀਂ, ਉਦਾਂ ਹੀ ਸਾਨੂੰ ਲੱਗਾ ਹੋਣਾ ਵਾ।
ਚਲੋ।
ਮੈਂ ਤੇ ਪੈਸੇ ਵੀ ਨਹੀਂ ਹਾਂ ਫੜਦੀ, ਮੈਂ ਕਿਹਾ ਜਵਾਈ ਭਾਈ ਆ, ਚੰਗੇ ਨਹੀਂ ਲੱਗੀਦਾ, ਚੱਲ ਥੋੜੇ ਬਹੁਤੇ ਰੱਖ ਲੈਂਦੇ, ਇੰਨੇ ਪੈਸੇ ਆਪਾਂ ਕੀ ਕਰਨੇ ਸੀ।
ਮੈਂ ਤੇ ਸੰਦੀਪ ਨੂੰ ਕਿਹਾ ਸੀ ਵੀ ਪੁੱਤ ਰਹਿਣ ਦੋ ਤੁਸੀਂ। ਉਹ ਕਹਿੰਦੇ ਨਹੀਂ ਨਹੀਂ ਰੱਖੋ ਰੱਖੋ ਤੁਸੀਂ।
ਚੱਲ ਭਾਵੇਂ ਫੜ ਹੀ ਲਏ ਆ। ਉਹਦਾ ਸੱਸ ਸਹੁਰਾ ਕੀ ਕਹੂ ਵੀ ਜਿੰਨੇ ਦਿੱਤੇ ਚੁੱਪ ਕਰਕੇ ਮਾਂ ਪਿਓ ਨੇ ਰੱਖ ਲਏ, ਮਾਂ ਪਿਓ ਨੂੰ ਅਕਲ ਨਹੀਂ ਹੈਗੀ।
ਉਹ ਚੱਲ ਕੋਈ ਨਹੀਂ, ਆਉਣਾ ਨਾ ਉਹਨਾਂ ਨੇ ਵਿਆਹ 'ਚ ਤੇ ਫਿਰ ਕਰ ਦਾਂਗੇ ਵਾਪਸ।
ਹੁਣ ਵਿਆਹ 'ਚ ਨਾ ਵਾਪਸ ਕਰਿਓ, ਹੁਣ ਵਿਆਹ ਹੋ ਜਾਊਗਾ ਨਾ, ਘਰ ਜਾ ਕੇ ਉਹਨਾਂ ਦੇ ਹੁੰਦਿਆਂ ਵਾਪਸ ਕਰਕੇ ਆਵਾਂਗੇ।
ਚੱਲ ਇਦਾਂ ਹੀ ਕਰ ਲਾਂਗੇ।
ਤੇ ਹੁਣ ਨਾ ਤੁਸੀਂ ਵੀ ਪੱਠੇ ਪੁੱਠੇ ਵੱਢਣੇ ਜਿਹੜੇ ਵੱਢ ਲਓ, ਤੇ ਕੱਲ ਨੂੰ ਫਿਰ ਕੱਪੜੇ ਬਣਾਉਣ ਜਾਣਾ ਜੇ।
ਚੱਲ ਫੋਨ ਕਰਕੇ ਉਹਨਾਂ ਨੂੰ ਸੱਦ ਲਾਂਗੇ ਉੱਥੇ।
ਪਹਿਲਾਂ ਹੀ ਕਰੂੰਗੀ ਕਿ ਵੀ ਇੰਨੇ ਕੁ ਵਜੇ ਅਸੀਂ ਤੁਰਨਾ ਵਾ ਤੇ ਤੁਸੀਂ ਵੀ ਤੁਰ ਪਿਓ।
ਚੱਲ ਕਰ ਲੈ ਫਿਰ, ਤੂੰ ਵੀ ਆਪਣਾ ਕੰਮ ਕਰ।
ਕੋਈ ਨਹੀਂ, ਮੈਂ ਕਰ ਲੈਂਦੀ ਆ। ਗੱਲ ਤੇ ਇਹਨਾਂ ਦੀ ਵੀ ਠੀਕ ਆ, ਮੈਨੂੰ ਵੀ ਨਾ ਦਲਜੀਤ ਦੇ ਬੋਲਣ ਦਾ ਤਰੀਕਾ ਸਹੀ ਨਹੀਂ ਲੱਗਾ, ਕਿੱਦਾਂ ਜਵਾਬ ਦੇਣ ਡਿਆ ਸੀ, ਰੁੱਖਾ ਰੁੱਖਾ ਜਿਹਾ ਬੋਲਣ ਡਿਆ ਸੀਗਾ। ਤਾਂ ਕਰਕੇ ਤੇ ਮੈਂ ਪੈਸੇ ਨਹੀਂ ਹਾਂ ਫੜਦੀ ਵੀ ਕੱਲ੍ਹ ਨੂੰ ਕੋਈ ਗੱਲਬਾਤ ਹੋਈ ਅਗਲਾ ਝੱਟ ਕਹਿ ਦੂਗਾ ਮੈਂ ਵੀ ਉਦੋਂ ਇੰਨੇ ਦੇ ਕੇ ਗਿਆ ਹਾਂ। ਪਰ ਸੰਦੀਪ ਨੇ ਕਦੇ ਮੈਨੂੰ ਘਰ ਦੀ ਕੋਈ ਗੱਲ ਨਹੀਂ ਦੱਸੀ ਵੀ ਮੈਂ ਉੱਥੇ ਤੰਗ ਵਾਂ ਜਾਂ ਮੈਨੂੰ ਕੋਈ ਗੱਲ ਕਰਦੇ ਆ। ਪਤਾ ਨਹੀਂ ਅੱਜ ਨਾ ਮੈਨੂੰ ਮਹਿਸੂਸ ਜਿਹਾ ਹੋਇਆ ਵਾ ਉੱਦਾਂ, ਪਰ ਪਰਦੇ ਜੇ ਨਾਲ ਨਾ ਉਹਨੂੰ ਪੁੱਛੂੰਗੀ ਵੀ ਕੋਈ ਗਲਤ ਨਹੀਂ ਘਰ ਵਿੱਚ ਹੋਈ ਜਿਹੜਾ ਇਦਾਂ ਬੋਲਿਆ ਵਾ ਇਹ।
ਵੇ ਲਵਲੀ।
ਹਾਂਜੀ।
ਗੱਲ ਸੁਣ ਮੇਰੀ, ਉੱਧਰ ਬੜੇ ਪ੍ਰਾਹੁਣੇ ਆਏ ਆ।
ਕਿੰਨਾ ਘਰ ਤਾਏ ਘਰ?
ਆਹੋ।
ਪਤਾ ਨਹੀਂ, ਮੈਂ ਨਹੀਂ ਵੇਖੇ।
ਮਾਮਾ ਆ ਉਹਦਾ, ਮਾਮੀ ਆ, ਸੰਦੀਪ ਆ, ਪ੍ਰਾਹੁਣਾ ਵੀ ਆਇਆ।
ਚੱਲ ਉਦਾਂ ਆਏ ਹੋਣਗੇ।
ਉਦਾਂ ਵਾਲੀ ਤੇ ਮੈਨੂੰ ਗੱਲ ਨਹੀਂ ਕੋਈ ਲੱਗਣ ਡਈ, ਮੈਨੂੰ ਤਾਂ ਜਿੱਥੇ ਤੱਕ ਲੱਗਣ ਡਿਆ ਨਾ ਕਿਤੇ ਜੋਤ ਦਾ ਰਿਸ਼ਤਾ ਤਾਂ ਨਹੀਂ ਕਰਦੇ ਫਿਰਦੇ।
ਉਹ ਆਹੋ, ਇੱਥੇ ਮੰਮੀ ਇੰਨੀ ਛੇਤੀ ਕਿੱਥੇ ਰਿਸ਼ਤਾ ਕਰ ਦੇਣਾ ਉਹਨਾਂ ਨੇ, ਅਜੇ ਹੁਣ ਤੇ ਉਹ ਦੂਜੀ ਕੁੜੀ ਦਾ ਕੀਤਾ।
ਵੀ ਉਹ ਵੀ ਵਿਆਹੁਣ ਜੋਗ ਹੀ ਆ, ਕਰਨੇ ਹੀ ਆ।
ਉਹ ਹੈ ਤੇ ਵਿਆਹੁਣ ਯੋਗ ਵਾ।
ਹਾਂ।
ਪਰ ਕੋਈ ਗਾੜੀ ਵੀ ਲੱਭੂਗਾ ਤੇ ਫੇਰ ਹੀ ਆ।
ਉਹ ਮਾਮਾ ਬਥੇਰੀਆਂ ਦੱਸਾਂ ਪਾਉਂਦਾ ਰਹਿੰਦਾ ਆ, ਉਹਨੇ ਕਰਾਉਣਾ ਹੋਣਾ ਆ ਕਿ।
ਓਏ ਉਦਾਂ ਆਏ ਹੋਣੇ ਆ, ਉਹਨੇ ਰਿਸ਼ਤਾ ਜੋ ਕਰਾਇਆ ਦੂਜੀ ਦਾ, ਸੰਦੀਪ ਦਾ, ਤੂੰ ਫਿਰ ਇਕੱਠੇ ਆ ਗਏ ਹੋਣੇ ਆ।
ਮੈਨੂੰ ਨੀ ਗਾ ਪਤਾ ਕਿਹੜੇ ਕੰਮ ਆਏ ਆ।
ਆਹੋ, ਚੱਲ ਇਹ ਵੀ ਹੋ ਸਕਦਾ ਆ ਵੀ ਲਾਗੇ ਲਾਗੇ ਪਿੰਡ ਆ ਤਾਂ ਆ ਗਏ ਹੁਣ ਇਕੱਠੇ, ਪਰ ਮੈਨੂੰ ਇਦਾਂ ਲੱਗਣ ਡਿਆ ਸੀ ਵੀ ਕੋਈ ਗੱਲਬਾਤ ਚੱਲਣ ਡਈ ਆ।
ਆਹੋ।
ਅੱਗੇ ਵੀ ਥੋੜੇ ਦਿਨ ਹੋਏ ਆ, ਉਧਰ ਹੀ ਮਾਮਾ ਮਾਮੀ ਆਏ ਸੀ ਇਹਦੇ।
ਉਹ ਚੱਲ ਮੰਮੀ, ਉਹਨਾਂ ਘਰ ਆਏ ਆ, ਸਾਨੂੰ ਕੀ ਭਾਵ ਆ? ਤੁਸੀਂ ਐਵੇਂ ਸੂਹਾਂ ਲੈਂਦੇ ਰਹਿੰਦੇ ਜੀ।
ਵੇ ਸੂਹਾਂ ਮੈਂ ਕੀ ਲੈਣੀਆਂ ਨੇ? ਕਿਤੇ ਉਦਾਂ ਤੇਰੇ ਨਾਲ ਕੋਈ ਗੱਲ ਕਰਦਾ ਤੇ ਅੱਗੋਂ ਪੈਂਦਾ ਉੱਡ ਉੱਡ ਕੇ। ਮੈਂ ਤਾਂ ਗੱਲ ਹੀ ਕੀਤੀ ਆ।
ਉਹ ਦੱਸ, ਮੈਂ ਤੇ ਇਹੋ ਕਿਹਾ, ਮੈਨੂੰ ਕੀ ਹੁਣ ਪਤਾ ਕੀ ਕਰਨ ਆਏ ਆ।
ਮੈਂ ਕਿਹਾ ਤੂੰ ਵੀ ਬਾਹਰ ਅੰਦਰ ਜਾਂਦਾ ਜਾਂਦਾ ਰਹਿੰਦਾ, ਸ਼ਾਇਦ ਪਤਾ ਹੋਵੇ।
ਪਤਾ ਨੀ ਗਾ ਮੈਨੂੰ, ਉਦਾਂ ਹੀ ਆਏ ਹੋਣੇ ਆ ਮੰਮੀ।
ਇਹਨੇ ਨਹੀਂ ਕੋਈ ਦੱਸਣਾ, ਪਤਾ ਤਾਂ ਭਾਵੇਂ ਇਹਨੂੰ ਹੋਵੇ ਹੀ। ਏਦਾਂ ਕਰਦੀ ਆ, ਤੇ ਰੁਪਿੰਦਰ ਨੂੰ ਪੁੱਛਣੀ ਆ, ਇਹਨੇ ਤੇ ਕੋਈ ਨਹੀਂ ਦੱਸਣਾ। ਇਹ ਰੁਪਿੰਦਰ, ਤੈਨੂੰ ਕਿਸੇ ਗੱਲ ਦਾ ਪਤਾ ਆ?
ਮੰਮੀ, ਕਿਹੜੀ ਗੱਲ ਦਾ? ਬਹਿ ਤੇ ਜਾਓ।
ਵੀ ਉਧਰ ਬੜੇ ਪ੍ਰਾਹੁਣੇ ਆਏ ਆ ਤੇ ਮੈਨੂੰ ਤਾਂ ਲੱਗਣ ਡਿਆ ਕਿ ਜੋਤ ਦਾ ਰਿਸ਼ਤਾ ਕਰਨ ਡੇ ਆ।
ਮੰਮੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ ਕੁਛ ਵੀ।
ਮੈਂ ਕਿਹਾ ਸ਼ਾਇਦ ਲਵਲੀ ਨੇ ਤੇਰੇ ਨਾਲ ਕੋਈ ਗੱਲ ਕੀਤੀ ਹੋਵੇ।
ਤੁਸੀਂ ਪ੍ਰਾਹੁਣੇ ਕਿੱਥੇ ਵੇਖ ਲਏ?
ਪ੍ਰਾਹੁਣੇ ਮੈਂ ਉੱਥੇ ਵੇਖ ਕੇ ਆਈ ਆ ਗੇਟ ਅੱਗੇ।
ਤੇ ਮੰਮੀ, ਵੈਸੇ ਹੀ ਆਏ ਹੋਣਗੇ, ਕੁੜੀ ਆ ਉਹਨਾਂ ਦੀ, ਜਦੋਂ ਮਰਜ਼ੀ ਆਵੇ।
ਉਹ ਗੱਲ ਸੁਣ ਮੇਰੀ, ਵੈਸੇ ਆਉਣ ਵਾਲਾ ਹਿਸਾਬ ਕਿਤਾਬ ਹੋਰ ਹੁੰਦਾ ਆ, ਪਰ ਅੱਜ ਤਾਂ ਮੈਨੂੰ ਇਦਾਂ ਲੱਗਣ ਡਿਆ ਵੀ ਕਿਸੇ ਗੱਲ ਤੇ ਹੀ ਆਏ ਆ, ਕੋਈ ਕੰਮ ਹੀ ਆ ਇਹਨਾਂ ਨੂੰ।
ਉਹ ਮੰਮੀ ਜੀ, ਕਿਸੇ ਦੇ ਘਰ ਵੱਲ ਧਿਆਨ ਨਹੀਂ ਰੱਖੀਦਾ ਹੋਈਦਾ, ਆਪਣਾ ਘਰ ਵੇਖੀਦਾ ਹੋਈਦਾ ਵਾ।
ਉਹ ਗੱਲ ਸੁਣ ਮੇਰੀ, ਧਿਆਨ ਜਿਹੜਾ ਨਾ ਆਸੇ-ਪਾਸੇ ਵੀ ਰੱਖਣਾ ਚਾਹੀਦਾ ਆ।
ਉਹ ਮੰਮੀ ਜੀ, ਆਪੋ ਆਪਣੇ ਘਰ ਦੀਆਂ 100 ਗੱਲਾਂ ਬਾਤਾਂ ਹੁੰਦੀਆਂ ਵਾ। ਹੁਣ ਤੁਹਾਨੂੰ ਆਪਣੇ ਘਰ ਦਾ ਪਤਾ ਵਾ, ਉਹਨਾਂ ਨੂੰ ਆਪਣੇ ਦਾ ਪਤਾ ਵਾ, ਤੇ ਕੋਈ ਗੱਲਬਾਤ ਹੋਊਗੀ ਤੇ ਫਿਰ ਹੀ ਆਏ ਹੋਣਗੇ। ਤੇ ਤੁਹਾਨੂੰ ਨਾਲ ਕੀ ਇਹਦੇ ਵਿੱਚ?
ਤੁਸੀਂ ਨਾ ਸਾਰੇ ਟੱਬਰ ਨੇ ਮੇਰੀ ਤੇ ਕਿਤੇ ਗੱਲ ਸੁਣਨੀ ਨਹੀਂ ਹੁੰਦੀ, ਤੇ ਕੰਨ ਖੋਲ ਕੇ ਮੇਰੀ ਸੁਣ ਲੈ ਗੱਲ। ਜੇ ਕਿਤੇ ਮੇਰੇ ਮਗਰੋਂ ਵੀ ਕਿਤੇ ਆਉਣ ਜਾਣ ਨਾ ਉਹ, ਤੇ ਐਵੇਂ ਨੀ ਗਾ ਤਾਈ ਜੀ ਬਹਿ ਚਾਹ ਬਣਾਵਾਂ।
ਮੰਮੀ ਜੀ, ਉਹਦੇ ਵਿਚਾਰੇ ਆਉਂਦੇ ਹੀ ਨਹੀਂ ਆ, ਮੇਰੇ ਤੇ ਕਦੀ ਮੱਥੇ ਨਹੀਂ ਲੱਗੇ ਹਾਲੇ ਤੱਕ। ਨਾ ਮੈਂ ਕਦੀ ਉਹਨਾਂ ਦੇ ਘਰ ਹੀ ਗਈ ਆ, ਮੈਨੂੰ ਕੀ ਪਤਾ ਉਹਨਾਂ ਦੇ ਘਰ ਦਾ ਕੀ ਮਾਹੌਲ ਆ ਤੇ ਕੀ ਨਹੀਂ। ਮੈਨੂੰ ਤਾਂ ਉਹਨਾਂ ਦੇ ਅੱਧੇ ਰਿਸ਼ਤੇਦਾਰਾਂ ਦੀ ਵੈਸੇ ਪਛਾਣ ਹੀ ਨਹੀਂ ਹੈਗੀ ਵੀ।
ਤੇ ਫਿਰ ਜਾਈ ਵੀ ਨਾ ਕਿਤੇ। ਤੇ ਲੋੜ ਵੀ ਨਹੀਂ ਹੈਗੀ ਜਾਣ ਦੀ ਕੋਈ, ਚੰਗਾ? ਤੇ ਜਾਣ ਦਾ ਨਾਮ ਨਾ ਲਈ।
ਮੰਮੀ ਜੀ, ਤੁਸੀਂ ਮੈਨੂੰ ਪੁੱਛਦੇ ਤੇ ਤਾਂ ਚੰਗੇ ਲੱਗੋ ਨਾ ਵੀ ਜਾਂ ਮੈਂ ਉਹਨਾਂ ਦੇ ਘਰ ਰੋਜ਼ ਜਾਂਦੀ ਆ, ਤੇ ਮੈਨੂੰ ਬੜਾ ਭੇਤ ਵਾ ਉਹਨਾਂ ਦੇ ਘਰ ਦਾ। ਘਰੋਂ ਬਾਹਰ ਮੈਂ ਕਦੀ ਪੈਰ ਪਾਇਆ ਨਹੀਂ ਹਲੇ ਤੱਕ।
ਨੀ ਤੇਰੇ ਮੈਂ ਤਾਂ ਕੰਨ ਖੋਲਣ ਡਈ ਆ, ਮੈਂ ਕਿਹੜਾ 24 ਘੰਟੇ ਘਰ ਬੈਠੀ ਰਹਿੰਦੀ ਆ, ਕਿਤੇ ਬਾਹਰ ਵੀ ਜਾਂਦੀ ਆਉਂਦੀ ਆ। ਇਹ ਨਾ ਹੋਵੇ ਕਿਤੇ ਵਿਆਹ ਹੀ ਹੋਵੇ ਉਹਨਾਂ ਦਾ ਤੇ ਮੇਰੇ ਪੁੱਛੇ ਬਿਨਾਂ ਨਾ ਤੂੰ ਤੁਰ ਪਈ ਉਧਰ ਨੂੰ। ਤੈਨੂੰ ਮੈਂ ਤਾਂ ਕਹਿਣ ਡਈ ਆ।
ਉਹ ਮੰਮੀ ਜੀ, ਤੁਸੀਂ ਘਰੇ ਸਕੀਮਾਂ ਲਾਈ ਜਾਂਦੇ ਆ। ਵਿਆਹ ਤਾਂ ਹਾਲੇ ਉਹਨਾਂ ਵਿਚਾਰਿਆਂ ਨੇ ਵੱਡੀ ਕੁੜੀ ਦਾ ਪਹਿਲਾਂ ਕੀਤਾ ਵਾ।
ਤੇ ਹੁਣ ਉਹ ਵੀ ਵਿਆਹੁਣ ਜੋਗੀ ਆ, ਕਰਨਾ ਹੀ ਉਹਨਾਂ ਨੇ।
ਤੇ ਮੰਮੀ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ, ਤੁਸੀਂ ਆਪੇ ਜਾ ਕੇ ਪੁੱਛ ਆਓ ਜਾਓ। ਇੱਥੇ ਜਿਵੇਂ ਡੇ ਆ ਤਰਲੇ ਮਾਰਨ, ਜਾ ਕੇ ਪੁੱਛ ਆਓ, ਪਤਾ ਕਰ ਆਓ ਹਾਂ।
ਚੰਗਾ।
ਨਾਲੇ ਪਤਾ ਲੱਗ ਜੂ ਕੀ ਗੱਲ ਵਾ।
ਚੰਗਾ, ਉਹਦਾ ਪਤਾ ਕਰ ਹੀ ਲੈਣਾ ਆ, ਪਰ ਮੈਂ ਤੈਨੂੰ ਸਮਝਾਤਾ ਹੀ ਉਹ। ਸੁਣ ਲਈ ਮੇਰੀ ਗੱਲ ਕਿ ਨਹੀਂ?
ਮੰਮੀ ਤੇ ਗੁੱਸੇ ਦੇ ਵਿੱਚ ਹੀ ਬੜੇ ਆ, ਮੈਨੂੰ ਲੱਗਦਾ ਇਹਨਾਂ ਨੂੰ ਸ਼ੱਕ ਜਿਹਾ ਪੈ ਗਿਆ ਵਾ। ਤੇ ਪ੍ਰਾਹੁਣੇ ਵੀ ਅੱਜ ਆਏ ਸੀ ਉਹਨਾਂ ਦੇ ਘਰ, ਗੱਲਬਾਤ ਦਏ ਹੋਣੇ ਆ ਕਰਨ ਵਿਆਹ ਦੀ। ਹੁਣ ਮੈਂ ਦੱਸ ਕੀ ਕਰਾਂ? ਇਹ ਕਹਿੰਦੇ ਆ ਵੀ ਦੱਸਣਾ ਹੀ ਉਦੋਂ ਆ ਜਦੋਂ ਕੁੜੀ ਦਾ ਵਿਆਹ ਹੋ ਗਿਆ। ਹੁਣ ਪਤਾ ਤਾਂ ਉਹਨਾਂ ਨੂੰ ਲੱਗਣ ਡਿਆ ਪਿਆ ਵਾ ਵੀ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਵਾ। ਕਿੰਨੇ ਕੁ ਪਰਦੇ ਪਾਵਾਂਗੇ, ਕਿੰਨਾ ਕੁ ਝੂਠ ਬੋਲਾਂਗੇ? ਅਕਸਰ ਝੂਠ ਇੱਕ ਨਾ ਇੱਕ ਦਿਨ ਸਾਹਮਣੇ ਆਉਣਾ ਹੀ ਆ।
ਪਤਾ ਨਹੀਂ ਮੈਨੂੰ ਆਪੇ ਹੁਣ ਆਪਣੀ ਮਰਜ਼ੀ ਕਰਨ। ਮੈਂ ਤਾਂ ਉਦੋਂ ਹੀ ਇਹਨਾਂ ਨੂੰ ਕਿਹਾ ਸੀ ਜਦੋਂ ਗੱਲ ਕਰਨ ਲੱਗੇ ਸੀ ਨਾ ਵੀ ਉਦੋਂ ਹੀ ਮੰਮੀ ਨੂੰ ਮਾੜਾ ਜਿਹਾ ਦੱਸ ਦਿਓ। ਹੁਣ ਜੇ ਬਾਅਦ ਚੋਂ ਪਤਾ ਲੱਗਾ ਨਾ ਤੇ ਮੈਨੂੰ ਤਾਂ ਘਰੋਂ ਕਢਾਉਣਗੇ ਨਾ ਇਹ, ਆਪ ਇਹਨਾਂ ਫੇਰ ਚੰਗੇ ਭਲੇ ਰਹਿਣਾ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇੰਨਾ ਝੂਠ ਨਾ ਬੋਲੋ, ਮੰਮੀ ਨਾਲ ਉਦੋਂ ਹੀ ਗੱਲ ਕਰ ਲਓ। ਤੇ ਮੰਮੀ ਨੂੰ ਹੁਣ ਮੰਮੀ ਨੂੰ ਹੁਣ ਸ਼ੱਕ ਹੋਣ ਡੈ ਪਿਆ ਵਾ।
ਕਿਉਂ, ਕੀ ਆਂਦੀ ਮੰਮੀ? ਹਾਂ, ਉਹ ਮੰਮੀ ਮੇਰੇ ਵੱਲ ਵੀ ਆਈ ਸੀ।
ਪਤਾ ਨਹੀਂ ਪਤਾ ਨਹੀਂ ਬਾਹਰ ਕਿਤੇ ਵੇਖ ਲਿਆ ਹੋਣਾ ਵਾ, ਉਹਨਾਂ ਘਰ ਪ੍ਰਾਹੁਣੇ ਆਏ ਹੋਣੇ ਆ।
ਆਹੋ।
ਉਹ ਪਤਾ ਨਹੀਂ ਸੰਦੀਪ ਖਰੇ ਮਾਮੇ ਮੁਮੇ ਉਹਦੇ ਆਏ ਸੀ।
ਆਹੋ, ਬੈਠੇ ਆ, ਮੈਨੂੰ ਪਤਾ ਵਾ।
ਤੇ ਉਹ ਕਿਤੇ ਵੇਖ ਲਏ ਆ ਤੇ ਉਹਨੂੰ ਸ਼ੱਕ ਇਹੋ ਹੀ ਪੈ ਗਿਆ ਵਾ ਵੀ ਇਹਨਾਂ ਘਰ ਕੋਈ ਗੱਲਬਾਤ ਚੱਲਣ ਦੀ ਆ।
ਉਹ ਮੈਨੂੰ ਵੀ ਇਹੋ ਗੱਲ ਕਹਿਣ ਡਈ ਸੀ ਨਾ, ਉਹ ਗੱਲਾਂ ਗੱਲਾਂ 'ਚ ਪੁੱਛਣ ਡਈ ਵੀ ਇਹਨਾਂ ਨੂੰ ਪਤਾ ਹੋਣਾ ਵਾ। ਤੇ ਮੈਂ ਕਿਹਾ ਮੰਮੀ ਮੈਨੂੰ ਕੀ ਪਤਾ ਵਾ, ਉਹਨੇ ਕੁੜੀ ਵਿਆਹੀ ਆ, ਉਹਨਾਂ ਰਿਸ਼ਤਾ ਕਰਾਇਆ ਵਾ ਤੇ ਇਕੱਠੇ ਆ ਗਏ ਹੋਣਗੇ।
ਨਾ। ਮੈਨੂੰ ਵੀ ਪੁੱਛਣ ਦੇ ਸੀ, ਡਰਾਵੇ ਦੇਣ ਦੇ ਸੀ, ਜੇ ਮੁੜ ਕੇ ਮੈਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਮੇਰੇ ਤੋਂ ਬੁਰਾ ਕੋਈ ਨਹੀਂ ਆ। ਜੇ ਤੂੰ ਉਹਨਾਂ ਦੇ ਘਰ ਗਈ, ਜੇ ਤੂੰ ਉਧਰ ਵੇਖ ਲਈ ਮੈਂ ਜਾਂਦੀ ਅੱਗੋਂ ਪਿੱਛੋਂ ਤੇ ਤੇਰਾ ਵੇਖੀ ਕੀ ਹਾਲ ਹੁੰਦਾ। ਮੈਂ ਕਿਹਾ ਮੰਮੀ ਮੈਂ ਤੇ ਜਾਂਦੀ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਕੁਛ ਨੀ ਗਾ ਕਹਿਣਾ ਮੰਮੀ ਨੇ, ਅੱਗੇ ਵੀ ਇਦਾਂ ਹੀ ਕਰਦੀ ਹੁੰਦੀ ਆ ਉਹ।
ਗੱਲ ਟੈਨਸ਼ਨ ਦੀ ਨਹੀਂ ਹੈਗੀ ਤੇ ਟੈਨਸ਼ਨ ਹੈ ਵੀ ਆ।
ਹੂੰ। ਉਹ ਕੋਈ ਗੱਲ ਨਹੀਂ, ਦਿਨ ਦੁਨ ਮਿਸ ਲੈਂਦੇ ਆ ਨਾ, ਤੇ ਅਸੀਂ ਵਿਆਹ ਕਰਕੇ ਪਰੇ ਮਾਰਨਾ ਵਾ, ਮੁੜ ਕੇ ਲੱਗ ਹੀ ਜਾਊਗਾ ਨਾ ਪਤਾ, ਤੇ ਮੈਂ ਸਾਂਭ ਲੂੰਗਾ ਆਪੇ। ਨਾਲੇ ਡੈਡੀ ਨੂੰ ਅਸੀਂ ਦੱਸਿਆ ਸਾਰਾ ਕੁਛ।
ਪਰ ਜੇ ਮੰਮੀ ਨੂੰ ਮੁੜ ਕੇ ਪਤਾ ਲੱਗਾ ਨਾ, ਉਹਨਾਂ ਨੇ ਮੈਨੂੰ ਗੁੱਤੋਂ ਫੜ ਕੇ ਬਾਹਰ ਕੱਢ ਦੇਣਾ ਵਾ। ਤੁਹਾਡਾ ਤੇ ਫੇਰ ਨੀ ਗਾ ਵਿੱਚ ਕੁਛ ਜਾਣਾ ਹੈਗਾ।
ਕਿਉਂ ਕੱਢ ਦੇਣਾ ਵਾ ਬਾਹਰ ਦੱਸ, ਮੈਂ ਇੱਥੇ ਹੀ ਆ।
ਉਹ ਮੈਨੂੰ ਡਰ ਲੱਗਦਾ ਵਾ ਬਾਬਾ, ਉਹ ਗੁੱਸੇ ਵਾਲੇ ਬੜੇ ਆ।
ਉਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ। ਮੈਂ ਵੀ ਆਲੇ ਟਾਲੇ ਪਾਤੀ ਸੀ ਗੱਲ, ਤੂੰ ਵੀ ਕਹਿ ਦੇਣਾ ਸੀ ਵੀ ਮੈਨੂੰ ਕੀ ਪਤਾ ਵਾ।
ਮੈਂ ਤੇ ਕਹਿਣ ਦੀ ਸੀ ਮੰਮੀ ਜੀ ਮੈਨੂੰ ਕੀ ਪਤਾ, ਮੈਂ ਤਾਂ ਕਦੀ ਉਹਨਾਂ ਦੇ ਘਰ ਹੀ ਨਹੀਂ ਗਈ। ਹਾਲੇ ਤੱਕ ਮੈਨੂੰ ਤੁਸੀਂ ਉਹਨਾਂ ਦੇ ਮੱਥੇ ਤੇ ਲਾਇਆ ਨਹੀਂ ਆ ਤੇ ਮੈਂ ਉਹਨਾਂ ਨਾਲ ਕਿਹੜੀ ਗੱਲਬਾਤ ਕਰਨੀ ਆ।
ਉਹ ਚੱਲ ਕੋਈ ਗੱਲ ਨਹੀਂ, ਕਹਿੰਦੀ ਹੈ ਤੇ ਕਹਿੰਦੀ ਰਹਿਣ ਦੇ। ਚੱਲ ਆ ਚੱਲੀਏ, ਉਹਨੇ ਫੇਰ ਕਹਿਣਾ ਵੀ ਉਹਦੇ ਮਗਰ ਮਗਰ ਤੁਰੀ ਫਿਰਦੀ ਹੈ।
ਹਾਲੇ ਗੱਲ ਹੋਵੇ ਨਾ ਕੋਈ ਦੂਰ ਦੀ ਰਿਸ਼ਤੇਦਾਰੀ ਆ ਫੇਰ ਤੇ ਕੋਈ ਨਹੀਂ ਆ, ਤੇ ਰਿਸ਼ਤੇਦਾਰੀ ਵਿੱਚ ਤੇ ਰਿਸ਼ਤਾ ਕਰਾਉਂਦੇ ਆ ਤੇ ਆਖਣਾ ਤੇਰੇ ਹੀ ਆ।
ਉਹ ਕੋਈ ਗੱਲ ਨਹੀਂ, ਤੂੰ ਕਿਉਂ ਟੈਨਸ਼ਨ ਲੈਣ ਡਈ ਆ, ਡੈਡੀ ਨੇ ਸਾਰਾ ਕੁਝ ਸਾਂਭ ਲੈਣਾ ਵਾ।
ਚਲੋ ਫਿਰ ਆ ਜਾਓ ਗਾਂਹ ਘਰ।
ਆਹੋ, ਆ ਗਾ ਚੱਲੀਏ, ਉਹਨੇ ਫੇਰ ਕਹਿਣਾ ਮਗਰ ਚੱਲ ਗਈ ਸੀ ਤੂੰ ਉਹਦੇ।
ਇੱਕ ਪਾਸੇ ਖੁਸ਼ੀ ਵੀ ਆ ਤੇ ਇੱਕ ਪਾਸੇ ਇਦਾਂ ਦੀ ਟੈਨਸ਼ਨ ਪੈ ਜਾਂਦੀ ਹੈ।